ਮੈਂ ਤੇ ਭਗਵੰਤ ਮਾਨ ਦਾ ਤੇ ਉਹਨਾਂ ਦੀ ਸਰਕਾਰ ਦਾ ਬੜਾ ਧੰਨਵਾਦੀ ਹਾਂ। ਬਹੁਤ ਦੇਰ ਹੋਈ ਸੀ ਕਿ ਇੱਥੇ ਕੋਈ ਜਮਾਵੜਾ ਨਹੀਂ ਸੀ ਲੱਗਿਆ। ਮੈਨੂੰ ਘੱਟੋ ਘੱਟ 17 ਸਾਲ ਹੋ ਗਏ ਆ ਕਿ ਇੱਥੇ ਲਗਾਤਾਰ ਇਹੋ ਜਿਹੇ ਇਕੱਠਾਂ 'ਚ ਆਉਂਦਿਆਂ, ਕਈ ਵਾਰੀ ਦੂਜਿਆਂ ਦੇ, ਕਈ ਵਾਰੀ ਆਪਣੇ ਆਰਗੇਨਾਈਜ਼ ਕੀਤੇ, ਪਰ ਜਿਸ ਢੰਗ ਨਾਲ ਤੁਸੀਂ ਅੱਜ ਰਿਸਪੌਂਸ ਦਿੱਤਾ, ਇਹੀ ਪੰਜਾਬ ਦੀ ਉਮੀਦ ਹੈ, ਇਹੀ ਪੰਜਾਬ ਆ। ਇੰਨਾ ਹੀ ਛੋਟੇ ਛੋਟੇ ਤੇ ਵੱਡੇ ਚੈਨਲਾਂ ਨੇ ਜਿਨ੍ਹਾਂ ਨੇ ਡਟ ਕੇ ਉਦੋਂ ਮਦਦ ਕੀਤੀ ਸੀਗੀ 2022 ਚ ਔਰ 42% ਵੋਟਾਂ ਪਾ ਕੇ 92 ਬੰਦੇ ਜਿਤਾ ਕੇ ਉੱਥੇ ਪਹੁੰਚਾਇਆ ਸੀ। ਜੇ ਉਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਤਾਂ ਫਿਰ ਮਹਿੰਗਾ ਤੇ ਬਹੁਤ ਪਊਗਾ। ਇਸ ਲਈ ਕਿਹੜਾ ਇਹੀ ਕਹਿੰਦੇ ਆ ਨਾ ਕਿ ਜਿਹੜੇ ਤੁਸੀਂ ਸਰਕਾਰੀ ਹੈਲੀਕਾਪਟਰ ਤੇ ਜਹਾਜ਼ ਲੈ ਕੇ ਕੇਜਰੀਵਾਲ ਨੂੰ ਹੂਟੇ ਦਵਾਉਂਦੇ ਫਿਰਦੇ ਆ ਜਗ੍ਹਾ ਜਗ੍ਹਾ, ਸਾਨੂੰ ਦੱਸ ਤੇ ਦਿਓ ਵੀ ਕਰਦੇ ਕੀ ਆ, ਕਿੰਨਾ ਖਰਚਾ ਆਇਆ। ਜਦੋਂ ਤੁਸੀਂ ਵਿਰੋਧੀ ਪਾਰਟੀ ਦੇ ਵਿੱਚ ਸੀਗੇ ਉਦੋਂ ਦੂਜਿਆਂ ਨੂੰ ਤੇ ਝੇਡਾਂ ਕਰਦੇ ਸੀਗੇ ਕਿ ਉਹ ਦੇਖੋ ਜੀ ਹੈਲੀਕਾਪਟਰ ਚਲਾ ਗਿਆ, ਉਹ ਜੀ ਕੈਪਟਨ ਦਾ ਚਲਾ ਗਿਆ, ਉਹ ਜੀ ਬਾਦਲ ਦਾ ਚਲਾ ਗਿਆ। ਤੇ ਅੱਜ ਜਦੋਂ ਲੋਕ ਤੁਹਾਨੂੰ ਪੁੱਛਦੇ ਆ ਵੀ ਇਹ ਕਿੱਧਰ ਜਾ ਰਿਹਾ, ਕਿਹਨੂੰ ਕਿਹਨੂੰ ਕਿੱਥੇ ਕਿੱਥੇ ਲਿਜਾ ਕੇ ਤੁਸੀਂ ਇਲੈਕਸ਼ਨ ਕੰਪੇਨਾਂ ਕਰਵਾ ਰਹੇ ਆ ਜਾਂ ਉਹ ਆਪਣੇ ਨਿੱਜੀ ਤੌਰ ਦੇ ਉੱਤੇ ਕਰ ਰਹੇ, ਉਹਨਾਂ ਨੂੰ ਸ਼ੱਕ ਆ ਇਸ ਗੱਲ ਦਾ, ਤੇ ਤੁਸੀਂ ਆਪਣੇ ਅੰਕੜੇ ਦੇ ਦਿਓ। ਜਦੋਂ ਅੰਕੜੇ ਪੁੱਛਦੇ ਆ ਤੇ ਕਹਿੰਦੇ ਕੀ ਆ ਇਹ? ਇਹ ਕਹਿੰਦੇ ਆ ਜੀ ਇਹਦੇ ਨਾਲ ਤੇ ਸਿਕਿਉਰਿਟੀ ਨੂੰ ਖਤਰਾ। ਵੀ ਕਾਹਦੀ ਸਿਕਿਉਰਿਟੀ? ਤੁਸੀਂ ਤੇ ਪਬਲਿਕ ਦੇ ਆਮ ਆਦਮੀਆਂ ਦੇ ਲੀਡਰ ਆ, ਤੁਹਾਨੂੰ ਕਾਹਦੀ ਸਿਕਿਉਰਿਟੀ ਦਾ ਖਤਰਾ ਬਈ? ਕਿਹੜੇ ਤੁਹਾਡੇ ਪਿੱਛੇ ਲੋਕ ਬਹੁਤ ਲੱਗੇ ਹੋਏ ਆ ਕਿ ਜਿਹੜੇ ਤੁਹਾਨੂੰ ਕੋਈ ਕਿਸੇ ਕਿਸਮ ਦਾ ਨੁਕਸਾਨ ਪਹੁੰਚਾ ਦੇਣਗੇ? ਇਸ ਲਈ ਸਾਰੇ ਬਹਾਨੇ ਆ, ਅੰਕੜੇ ਡੇਟਾ ਨਹੀਂ ਦੇਣਾ ਚਾਹੁੰਦੇ। ਔਰ ਮੈਨੂੰ ਬੜਾ ਅਫਸੋਸ ਆ ਕਿ ਜਿੱਡੇ ਚਾਵਾਂ ਨਾਲ, ਮਲਾਰਾਂ ਨਾਲ, ਉਮੀਦਾਂ ਦੇ ਨਾਲ, ਜੋਸ਼ ਦੇ ਨਾਲ ਇਹਨਾਂ ਨੂੰ ਲੋਕਾਂ ਨੇ ਬਿਠਾਇਆ, ਉਹਨਾਂ ਇਹਨਾਂ ਨੇ ਉਲਟਾਤਾ ਸਾਰਾ। ਓਨੀ ਬੇਉਮੀਦਗੀ, ਓਨੀ ਨਿਰਾਸ਼ਤਾ ਇਹਨਾਂ ਨੇ ਸਾਨੂੰ ਦਿੱਤੀ ਹੈ। ਇਹ ਸਮਝਣਾ ਚਾਹੀਦਾ। ਆਪਾਂ ਸਾਰੇ ਹੀ ਕਹਿੰਦੇ ਆ ਕਿ ਜਿਹੜਾ ਮੀਡੀਆ ਆ ਉਹ ਚੌਥਾ ਪਿਲਰ ਹੈਗਾ ਆ ਡੈਮੋਕ੍ਰੇਸੀ ਦਾ। ਮੀਡੀਆ ਐਵੇਂ ਨਹੀਂ ਹੈ, ਮੀਡੀਆ ਲੋਕ ਆਵਾਜ਼ ਨੂੰ ਇਹਨਾਂ ਤੱਕ ਪਹੁੰਚਾਉਂਦਾ ਆ, ਪਰ ਇਹ ਸਿਲੈਕਟਿਵਲੀ ਉਹਨਾਂ ਨੂੰ ਕੋਸ਼ਿਸ਼ਾਂ ਕਰ ਰਹੇ ਆ ਕਿ ਇਹਨੂੰ ਦਬੋਚ ਲਓ, ਇਹਨੂੰ ਦਬੋਚ ਲਓ, ਕਿਸੇ ਨੂੰ ਖਰੀਦ ਲਓ, ਕਿਸੇ ਨੂੰ ਦਬਾ ਲਓ, ਕਿਸੇ ਦੇ ਪੇਜ ਡਾਊਨ ਕਰ ਦਿਓ, ਪੇਜ ਉਡਾ ਦਿਓ ਸੋਸ਼ਲ ਮੀਡੀਆ ਦੇ। ਮੈਂ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਜਿਹੜਾ ਛੋਟਾ ਛੋਟਾ ਮੀਡੀਆ, ਜਿਹੜਾ ਕਾਰਪੋਰੇਟ ਮੀਡੀਆ ਨਹੀਂ ਹੈ, ਮੇਰੀ ਬੇਨਤੀ ਹੈ ਤੁਹਾਨੂੰ ਕਿ ਆਪਸ ਵਿੱਚ ਤਾਲਮੇਲ ਰੱਖੋ ਜੇ ਤੁਸੀਂ ਬਚਣਾ, ਨਹੀਂ ਤੇ ਇਹੋ ਜਿਹੇ ਹਮਲੇ ਹੋਰ ਵੀ ਹੋਣਗੇ, ਤੁਹਾਡੇ ਪੇਜ ਉਡਾਉਣ ਦੀਆਂ ਧਮਕੀਆਂ ਹੋਣਗੀਆਂ। ਰੁਜ਼ਗਾਰ ਸਾਨੂੰ ਦਿੰਦੇ ਨਹੀਂ। ਤੁਸੀਂ ਲੋਕ ਆਵਾਜ਼ ਨੂੰ ਵੀ ਮਜ਼ਬੂਤੀ ਨਾਲ ਅੱਗੇ ਲੈ ਕੇ ਜਾਂਦੇ ਆ, ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਆ, ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਹਾਲਾਤ ਲੋਕਾਂ ਸਾਹਮਣੇ ਵੀ ਰੱਖਦੇ ਆ।
ਤੇ ਜੇ ਇਹਨੂੰ ਮਾਰਤਾ, ਇਹਨੂੰ ਡਰਾਤਾ, ਫੇਰ ਇੱਥੇ ਡਿਕਟੇਟਰਸ਼ਿਪ, ਜਿਵੇਂ ਹਮੀਰ ਸਿੰਘ ਹੁਣੀ ਵੀ ਕਹਿ ਹੀ ਰਹੇ ਸੀ, ਉਹ ਤੇ ਲਾਗੂ ਆਲਮੋਸਟ ਹੈ ਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਸ਼ੁਕਰੀਆ ਮੈਨੂੰ ਤੁਸੀਂ ਟਾਈਮ ਦਿੱਤਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਡਟ ਕੇ ਆਪਸ ਵਿੱਚ ਤਾਲਮੇਲ ਪੈਦਾ ਕਰਕੇ ਰੱਖੋ। ਜੇ ਲੋੜ ਪਈ ਤੇ ਲੰਮਾ ਮੋਰਚਾ ਵੀ ਲਾਉਣ ਲਈ ਆਪਾਂ ਨੂੰ ਤਿਆਰ ਰਹਿਣਾ ਚਾਹੀਦਾ। ਸਾਨੂੰ ਕਿਸਾਨ ਵੀਰ ਬੈਠੇ ਆ, ਸਾਡੇ ਨਾਲ ਆ, ਅਸੀਂ ਡਟ ਕੇ FIR ਜਿਹੜੀਆਂ ਕੈਂਸਲ ਕਰਾ ਕੇ ਹੀ ਪਿੱਛੇ ਹਟਾਂਗੇ। ਬਹੁਤ ਬਹੁਤ ਧੰਨਵਾਦ।